ਦਸਵੀਂ ਪਾਤਸ਼ਾਹੀ ਗੁਰੂ ਸਾਹਿਬ ਜੀ ਉਹਨਾਂ ਦੇ ਬੜੇ ਬੜੇ ਪਿਆਰੇ ਹੋਏ ਆ। ਗੁਰੂ ਸਾਹਿਬ ਵਾਸਤੇ ਬੜੇ ਪਿਆਰਿਆਂ ਨੇ ਕੁਰਬਾਨੀਆਂ ਦਿੱਤੀਆਂ। ਹਾਂਜੀ, ਆਪਣੀਆਂ ਜਾਨਾਂ ਦੀ ਪਰਵਾਹ ਨਹੀਂ ਕੀਤੀ, ਉਹਨਾਂ ਦੇ ਇੰਨੇ ਇੰਨੇ ਪਿਆਰੇ ਸੀ। ਅਤੇ ਜਦੋਂ ਕੋਈ ਬੰਦਾ ਸੇਵਾ ਕਰਦਾ ਵਾ ਤਾਂ ਹਰ ਇੱਕ ਦਾ ਦਿਲ ਕਰਦਾ ਵਾ। ਹਾਂਜੀ, ਜਿਹਦੇ ਦਿਲ ਵਿੱਚ ਪਿਆਰ ਹੁੰਦਾ ਉਸ ਪ੍ਰੇਮੀ ਦਾ ਦਿਲ ਕਰਦਾ ਵਾ ਕਿ ਮੈਂ ਵੀ ਸੇਵਾ ਕਰਾਂ। ਇੱਕ ਦੂਜੇ ਨੂੰ ਵੇਖ ਕੇ ਅਤੇ ਉਸ ਪ੍ਰੇਮੀ ਦਾ ਵੀ ਦਿਲ ਕਰ ਆਉਂਦਾ ਵਾ ਕਿ ਦੂਜੇ ਸੇਵਾ ਕਰਦੇ ਆ ਤਾਂ ਮੈਂ ਵੀ ਕਿਉਂ ਨਾ ਕਰਾਂ। ਇੱਕ ਬਿਲਕੁਲ ਸਿੱਧਾ ਸਾਦਾ ਜਿਹਾ ਉਹਨਾਂ ਦਾ ਪਿਆਰਾ ਸੀ, ਜਿਹਦਾ ਨਾਂ ਸੀ ਭਾਈ ਬੇਲਾ। ਉਹ ਕਹਿੰਦਾ ਗੁਰੂ ਸਾਹਿਬ ਜੀ ਨੂੰ ਕਿ ਮੈਨੂੰ ਕੋਈ ਸੇਵਾ ਚਾਹੀਦੀ ਹੈ। ਮਹਾਰਾਜ ਕਹਿੰਦੇ ਵੀ ਤੂੰ ਬੰਦੂਕ ਚਲਾ ਲੈਂਦਾ? ਆਂਦੇ ਨਹੀਂ ਮਹਾਰਾਜ ਜੀ, ਮੈਂ ਨਹੀਂ ਇਹ ਕੰਮ ਕਰ ਸਕਦਾ। ਅਤੇ ਗੁਰੂ ਸਾਹਿਬ ਜੀ ਕਹਿੰਦੇ ਤੂੰ ਕੁਝ ਪੜ੍ਹਿਆ ਵੀ ਹੈਗਾ? ਆਂਦਾ ਨਹੀਂ ਮਹਾਰਾਜ ਜੀ, ਮੈਂ ਨਹੀਂ ਪੜ੍ਹਿਆ। ਗੁਰੂ ਸਾਹਿਬ ਜੀ ਸੋਚਦੇ ਵੀ ਇਹਨੂੰ ਕਾਹਦੀ ਸੇਵਾ ਦਈਏ। ਫਿਰ ਆਂਦੇ ਵੀ ਚੱਲ ਤੈਨੂੰ ਨਾ ਯਾਨੀ ਕਿ ਘੋੜਿਆਂ ਦੀ ਸੇਵਾ ਦੇ ਦਿੰਦੇ ਹਾਂ ਵੀ ਤੂੰ ਘੋੜਿਆਂ ਨੂੰ ਪੱਠੇ ਪਾਇਆ ਕਰ। ਬੜਾ ਖੁਸ਼ ਹੁੰਦਾ ਕਿ ਮੈਨੂੰ ਗੁਰੂ ਸਾਹਿਬ ਨੇ ਘੋੜਿਆਂ ਦੀ ਸੇਵਾ ਦੇ ਦਿੱਤੀ। ਜਦੋਂ ਅੱਠ ਦਿਨ ਲੰਘੇ ਅਤੇ ਗੁਰੂ ਸਾਹਿਬ ਜੀ ਘੋੜੇ ਦੇ ਤਬੇਲੇ 'ਚ ਗਏ ਜਿੱਥੇ ਘੋੜੇ ਹੁੰਦੇ ਸੀ, ਅਤੇ ਉਹ ਘੋੜੇ ਅੱਗੇ ਨਾਲੋਂ ਕਿਤੇ ਜ਼ਿਆਦਾ ਤਿਆਰ ਸੀਗੇ। ਗੁਰੂ ਸਾਹਿਬ ਜੀ ਬੜਾ ਖੁਸ਼ ਹੋਏ ਵੀ ਇਹ ਤਾਂ ਬੜਾ ਪ੍ਰੇਮੀ ਬੰਦਾ, ਘੋੜੇ ਤਾਂ ਅੱਗੇ ਨਾਲੋਂ ਕਿਤੇ ਤਿਆਰ ਹੋ ਗਏ। ਅਤੇ ਗੁਰੂ ਸਾਹਿਬ ਨੇ ਖੁਸ਼ ਹੋ ਕੇ ਕਿਹਾ ਕਿ ਭਾਈ ਬੇਲਾ, ਤੂੰ ਪੜ੍ਹਿਆ ਤਾਂ ਹੈ ਨਹੀਂ, ਮੈਂ ਤੈਨੂੰ ਰੋਜ਼ ਦੀ ਇੱਕ ਤੁੱਕ ਦਿਆ ਕਰੂੰਗਾ। ਖੁਸ਼ ਤਾਂ ਅੱਗੇ ਬੜਾ ਸੀ ਅਤੇ ਹੋਰ ਖੁਸ਼ ਹੋ ਗਿਆ ਕਿ ਮੈਨੂੰ ਗੁਰੂ ਸਾਹਿਬ ਨੇ ਹੁਣ ਪੜ੍ਹਾ ਦੇਣਾ ਵਾ। ਗੁਰੂ ਸਾਹਿਬ ਨੇ ਰੋਜ਼ ਉਹਨੂੰ ਇੱਕ ਤੁੱਕ ਦੇਣੀ ਅਤੇ ਉਹਨੇ ਪਕਾਉਂਦੇ ਰਹਿਣਾ। ਇੱਕ ਦਿਨ ਗੁਰੂ ਸਾਹਿਬ ਨੂੰ ਕਿਤੇ ਜਲਦੀ ਸੀ ਅਤੇ ਘੋੜੇ ਦੇ ਅੱਗੇ ਹੋ ਗਿਆ। ਆਂਦਾ ਵੀ ਅੱਜ ਜੀ ਮੈਨੂੰ ਤੁਸੀਂ ਤੁੱਕ ਨਹੀਂ ਦਿੱਤੀ। ਅਤੇ ਗੁਰੂ ਸਾਹਿਬ ਨੂੰ ਥੋੜ੍ਹੀ ਜਲਦੀ ਸੀ। ਉਹ ਕਹਿੰਦੇ ਵੀ ਵਾਹ ਭਾਈ ਬੇਲਾ, ਨਾ ਪਛਾਣੇ ਵਕਤ ਅਤੇ ਨਾ ਪਛਾਣੇ ਵੇਲਾ। ਉਹ ਸਾਰਾ ਦਿਨ ਇਹੋ ਹੀ ਪੜ੍ਹਦਾ ਰਿਹਾ ਵੀ ਵਾਹ ਭਾਈ ਬੇਲਾ, ਨਾ ਪਛਾਣੇ ਵਕਤ ਅਤੇ ਨਾ ਪਛਾਣੇ ਵੇਲਾ, ਕਿਉਂਕਿ ਉਹਨੇ ਆਪਣੀ ਜਿਹੜੀ ਮੱਤ ਸੀ ਨਾ, ਉਹ ਗੁਰੂ ਦੇ ਚਰਨਾਂ 'ਚ ਰੱਖਤੀ। ਅਸੀਂ ਸੇਵਾ ਤਾਂ ਜ਼ਰੂਰ ਕਰਨੇ ਹਾਂ, ਪਰ ਆਪਣੀ ਮੱਤ ਜਿਹੜੀ ਆ, ਹਾਂਜੀ, ਉਹ ਨਹੀਂ ਅਸੀਂ ਛੱਡਦੇ। ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ ਕਿ ਅਸੀਂ ਬੜੇ ਸਿਆਣੇ ਹਾਂ। ਜਿਨ੍ਹਾਂ ਨੇ ਕੁਝ ਲੈਣਾ ਹੁੰਦਾ ਉਹ ਸਭ ਕੁਝ ਗੁਰੂ ਦੇ ਹਵਾਲੇ ਕਰ ਦਿੰਦੇ ਆ।
ਉਹਨੇ ਸਾਰਾ ਦਿਨ ਹੀ ਪਕਾਉਂਦਾ ਰਿਹਾ ਇਹੋ ਹੀ ਤੁੱਕ ਨੂੰ। ਅਤੇ ਜਿਹੜੇ ਜ਼ਿਆਦਾ ਸੂਝਵਾਨ ਸੀ ਉਹ ਕਹਿੰਦੇ ਵੀ ਗੁਰੂ ਸਾਹਿਬ ਜੀ ਤੈਨੂੰ ਗੁੱਸੇ ਆ, ਤੈਨੂੰ ਕੋਈ ਤੁੱਕ ਨਹੀਂ ਦਿੱਤੀ ਉਹਨਾਂ ਨੇ। ਆਂਦੇ ਵੀ ਨਹੀਂ, ਅੱਗੇ ਮੈਨੂੰ ਗੁਰੂ ਸਾਹਿਬ ਜੀ ਤੁੱਕ ਦੇ ਕੇ ਜਾਂਦੇ ਅਤੇ ਅੱਜ ਵੀ ਉਹਨਾਂ ਮੈਨੂੰ ਤੁੱਕ ਹੀ ਦਿੱਤੀ ਹੈ। ਗੁਰੂ ਸਾਹਿਬ ਜੀ ਆਏ ਅਤੇ ਸਭ ਤੋਂ ਪਹਿਲਾਂ ਸੇਵਾਦਾਰਾਂ ਨੇ ਇਹੋ ਕਿਹਾ ਕਿ ਤੁਸੀਂ ਭਾਈ ਬੇਲੇ ਨੂੰ ਕੋਈ ਤੁੱਕ ਦੇ ਗਏ? ਆਂਦੇ ਕਿਉਂ? ਆਂਦੇ ਉਹ ਤਾਂ ਸਾਰਾ ਦਿਨ ਮੂਰਖ ਇਹੋ ਪਕਾਉਂਦਾ ਰਿਹਾ ਕਿ ਵਾਹ ਭਾਈ ਬੇਲਾ, ਨਾ ਪਛਾਣੇ ਵਕਤ ਅਤੇ ਨਾ ਪਛਾਣੇ ਵੇਲਾ। ਅਤੇ ਗੁਰੂ ਸਾਹਿਬ ਜੀ ਖੁਸ਼ ਅੱਗੇ ਹੀ ਹੋਰ ਖੁਸ਼ ਹੋ ਗਏ ਅਤੇ ਕਹਿੰਦੇ ਕਿ ਜਿਹਨੇ ਵੇਲਾ ਵਕਤ ਨਹੀਂ ਪਛਾਣਿਆ ਉਹ ਪਾਰ ਹੋ ਗਿਆ ਅਤੇ ਉਹਦੀ ਤਬੇਲੇ ਦੇ ਵਿੱਚ ਹੀ ਸਮਾਧੀ ਲੱਗ ਗਈ। ਭਾਈ ਬੇਲੇ ਦੀ ਤਬੇਲੇ 'ਚ ਹੀ ਸਮਾਧੀ ਲੱਗ ਗਈ। ਅਤੇ ਜਿਹੜੇ ਦੂਜੇ ਪ੍ਰੇਮੀ ਸੀ ਉਹ ਆਂਦੇ ਵੀ ਕਈਆਂ ਨੂੰ ਸਾਨੂੰ ਦਸ ਸਾਲ ਹੋ ਗਏ ਆਇਆਂ ਨੂੰ, ਕਈਆਂ ਨੂੰ ਵੀਹ ਸਾਲ ਹੋ ਗਏ, ਕਈਆਂ ਨੂੰ ਪੰਜ ਸਾਲ ਹੋ ਗਏ, ਅਤੇ ਭਾਈ ਬੇਲਾ ਜੇ ਕੱਲ੍ਹ ਆਇਆ ਅਤੇ ਉਹਦੀ ਸਮਾਧੀ ਲੱਗ ਗਈ ਆ, ਇੱਥੇ ਇਨਸਾਫ ਨਹੀਂ ਹੈਗਾ, ਅਤੇ ਚਲੋ ਚੱਲੀਏ, ਅਸੀਂ ਇੱਥੇ ਕੀ ਕਰਨਾ। ਗੁਰੂ ਸਾਹਿਬ ਨੇ ਸੋਚਿਆ ਵੀ ਜੇ ਚੱਲ ਗਏ ਤਾਂ ਇਹਨਾਂ ਨਿੰਦਕ ਬਣ ਜਾਣਾ। ਗੁਰੂ ਸਾਹਿਬ ਜੀ ਕਹਿੰਦੇ ਵੀ ਜਾਣਾ ਤਾਂ ਤੁਸੀਂ ਹੈਗਾ ਹੀ ਆ, ਅਤੇ ਇੱਕ ਜਾਂਦੇ ਜਾਂਦੇ ਮੇਰਾ ਕੰਮ ਕਰ ਜਾਓ। ਉਹ ਕਹਿੰਦੇ ਵੀ ਉਹ ਕਿਹੜਾ? ਆਂਦੇ ਆ ਵੀ ਭੰਗ ਲਿਆਓ ਅਤੇ ਉਹਨੂੰ ਚੰਗੀ ਤਰ੍ਹਾਂ ਘੋਟੋ। ਭੰਗ ਲਿਆਂਦੀ, ਜਿੰਨਾ ਆਂਦੇ ਵੀ ਇਹਨੂੰ ਘੋਟੀ ਉਹਨਾਂ 'ਚ ਦੱਸਦੇ ਕਿ ਨਸ਼ਾ ਜ਼ਿਆਦਾ ਹੁੰਦਾ। ਅਤੇ ਘੋਟੀ, ਆਂਦੇ ਵੀ ਘੋਟਤੀ ਚੰਗੀ ਤਰ੍ਹਾਂ? ਆਂਦੇ ਆਹੋ। ਆਂਦੇ ਇਹਨੂੰ ਇੱਕ ਮੱਟ 'ਚ ਪਾ ਲਓ। ਇੱਕ ਮੱਟ 'ਚ ਪਾਈ ਅਤੇ ਕਹਿੰਦੇ ਆ ਵੀ ਇਹਦੀਆਂ ਚੂਲੀਆਂ ਕਰ ਕਰਕੇ ਅਤੇ ਬਾਹਰ ਸੁੱਟੀ ਜਾਓ, ਅੰਦਰ ਨਾ ਇਹਨੂੰ ਜਾਣ ਦਿਓ। ਇਹ ਧਿਆਨ ਰੱਖਣਾ ਵੀ ਅੰਦਰ ਨਹੀਂ ਜਾਣੀ ਚਾਹੀਦੀ, ਇਹਦੀ ਚੂਲੀਆਂ ਕਰੋ। ਉਹਨਾਂ ਚੂਲੀਆਂ ਕਰ ਕਰਕੇ ਬਾਹਰ ਸੁੱਟੀ ਅਤੇ ਗੁਰੂ ਸਾਹਿਬ ਜੀ ਕਹਿੰਦੇ ਕਿ ਕੋਈ ਨਸ਼ਾ ਹੋਇਆ? ਆਂਦੇ ਕਿ ਨਸ਼ਾ ਕਾਹਦਾ ਹੋਣਾ, ਭੰਗ ਅੰਦਰ ਜਾਂਦੀ ਤਾਂ ਨਸ਼ਾ ਹੋਣਾ ਸੀ। ਹਾਂਜੀ, ਭੰਗ ਤੇ ਅੰਦਰ ਗਈ ਨਹੀਂ, ਉਹ ਤੇ ਚੂਲੀਆਂ ਕਰਕੇ ਬਾਹਰ ਸੁੱਟਤੀਆਂ। ਆਂਦੇ ਕਿ ਤੁਹਾਡੇ ਰੌਲੇ ਰੱਪੇ ਦਾ ਇਹੋ ਹੀ ਜਵਾਬ ਹੈ, ਤੁਸੀਂ ਸਾਰੀ ਉਮਰ ਗੁਰੂ ਸਾਹਿਬ ਦੇ ਬਚਨਾਂ ਦੀਆਂ ਚੂਲੀਆਂ ਕਰ ਕਰਕੇ ਸੁੱਟਦੇ ਰਹੇ, ਅੰਦਰ ਨਹੀਂ ਜਾਣ ਦਿੱਤੇ। ਭਾਈ ਬੇਲੇ ਨੇ ਗੁਰੂ ਸਾਹਿਬ ਦੇ ਬਚਨ ਜਿਹੜੇ ਉਹ ਅੰਦਰ ਆਪਣੇ ਧੱਸ ਲਏ ਆ। ਹਾਂਜੀ, ਅਤੇ ਜੇ ਇਹਨੂੰ ਉੱਤੋਂ ਦਰਗਾਹ 'ਚੋਂ ਯਾਨੀ ਕਿ ਕੋਈ ਦਾਤ ਦੇ ਦੇ ਭਗਵਾਨ ਨੂੰ, ਤਾਂ ਉਹਨੂੰ ਕਿਹੜਾ ਲਾਹ ਸਕਦਾ? ਠੀਕ ਹੈ। ਅਤੇ ਆਂਦੇ ਉਹਨੂੰ ਹੁਣ ਉੱਤੋਂ ਹੀ ਤਾਕਤ ਮਿਲ ਗਈ। ਠੀਕ ਹੈ। ਤੁਹਾਡਾ ਦਿਲ ਕਰਦਾ ਤਾਂ ਤੁਸੀਂ ਰਹੋ, ਤੁਹਾਡਾ ਦਿਲ ਕਰਦਾ ਤਾਂ ਤੁਸੀਂ ਜਾਓ। ਗੁਰੂ ਦਾ ਡੇਰਾ ਵੱਸਦਾ ਰਹਿਣਾ, ਤੁਸੀਂ ਚੱਲ ਜਾਓਗੇ ਤਾਂ ਕੋਈ ਹੋਰ ਆ ਜਾਊ।
ਹਾਂਜੀ, ਜਦੋਂ ਇੰਨੀ ਗੱਲ ਕਹੀ, ਸਾਰੇ ਚੁੱਪਚਾਪ ਬਹਿ ਗਏ। ਹਾਂਜੀ, ਇਸ ਕਰਕੇ ਜਿੰਨਾ ਵੀ ਸੇਵਾ ਕੀਤੀ ਆ ਦਿਲੋਂ, ਸਤਿਗੁਰਾਂ ਨੇ ਉਹਨਾਂ 'ਤੇ ਦਇਆ ਕਰਤੀ ਆ। ਹਾਂਜੀ, ਇਹ ਜਿਹੜੇ ਪਿਛਲੇ ਇਤਿਹਾਸ ਆ, ਹਾਂਜੀ, ਇਹ ਸਾਨੂੰ ਇਸ ਚੀਜ਼ ਦੀ ਗਵਾਹੀ ਦਿੰਦੇ ਆ ਕਿ ਸੇਵਾ ਦਾ ਫਲ ਜਿਹੜਾ ਵਾ ਉਹ ਜ਼ਰੂਰ ਮਿਲਦਾ ਵਾ। ਹਾਂਜੀ, ਕਈ ਵਾਰੀ ਕਈਆਂ ਨੂੰ ਟਾਈਮ ਲੱਗ ਜਾਂਦਾ ਵਾ, ਕਿਉਂਕਿ ਜਿਹੜੀ ਚੀਜ਼ ਸਾਨੂੰ ਹਟ ਕੇ ਮਿਲਣੀ ਆ, ਜੇ ਉਹਨੂੰ ਆਪਾਂ ਜ਼ਬਰਦਸਤੀ ਕਰਾਂਗੇ ਕਿ ਸਾਨੂੰ ਅੱਜ ਮਿਲ ਜੇ, ਅਤੇ ਉਹ ਅੱਜ ਨਹੀਂ ਸਾਡੇ ਕਰਮਾਂ 'ਚ ਅਤੇ ਅੱਜ ਨਹੀਂ ਮਿਲਣੀ, ਟਾਈਮ ਉਹਨੂੰ ਕਈ ਵਾਰੀ ਲੱਗ ਜਾਂਦਾ ਵਾ। ਅਤੇ ਕਈ ਪ੍ਰੇਮੀ ਜਿਹੜੇ ਇਸ ਚੀਜ਼ ਦਾ ਸਬਰ ਨਹੀਂ ਕਰਦੇ। ਸੰਤਾਂ ਮਹਾਂਪੁਰਖਾਂ ਦੇ ਪਾਸ ਅਸੀਂ ਜਾਂਦੇ ਹਾਂ, ਸਾਡਾ ਜੇ ਕੋਈ ਡੰਗਰ ਵੀ ਬਿਮਾਰ ਹੋ ਜਾਏ ਤਾਂ ਕਹਿੰਦੇ ਆ ਵੀ ਛੱਡੋ ਗੁਰੂ ਨੂੰ, ਉੱਥੇ ਕੀ ਲੈਣ ਜਾਣਾ, ਸਾਡਾ ਤਾਂ ਡੰਗਰ ਬਿਮਾਰ ਹੋ ਗਿਆ। ਜੇ ਕਿਤੇ ਕੋਈ ਬੰਦਾ ਬਿਮਾਰ ਹੋ ਜਾਂਦਾ, ਕੋਈ ਬੱਚਾ ਹੋ ਜਾਂਦਾ, ਕਹਿੰਦੇ ਛੱਡੋ ਗੁਰੂ ਨੂੰ, ਸਾਡਾ ਤਾਂ ਬੱਚਾ ਹੀ ਬਿਮਾਰ ਹੋ ਗਿਆ, ਅਸੀਂ ਉੱਥੇ ਕੀ ਜਾਣਾ। ਜੇ ਘਰੋਂ ਕਿਤੇ ਮੌਤ ਹੋ ਜਾਂਦੀ ਆ ਤਾਂ ਇਹ ਕਹਿੰਦੇ ਕਿ ਛੱਡੋ ਗੁਰੂ ਨੂੰ, ਸਾਡੀ ਉਹਨੇ ਹੈਲਪ ਨਹੀਂ ਕੀਤੀ। ਅਤੇ ਕਬੀਰ ਸਾਹਿਬ ਜੀ ਨੇ ਇੱਕ ਥਾਂ ਕਿਹਾ ਵਾ ਕਿ ਤੂੰ ਸਤਿਗੁਰ ਦੇ ਰੋਜ਼ ਦਰਸ਼ਨ ਕਰ। ਹਾਂਜੀ, ਫਿਰ ਉਹਨਾਂ ਕਿਹਾ ਜੇ ਅਗਰ ਤੇਰੇ ਕੋਲ ਨਹੀਂ ਨਾ ਟਾਈਮ ਹੈਗਾ, ਤੂੰ ਰੋਜ਼ ਨਹੀਂ ਦਰਸ਼ਨ ਕਰ ਸਕਦਾ, ਤਾਂ ਤੂੰ ਹਫ਼ਤੇ ਬਾਅਦ ਜ਼ਰੂਰ ਕਰ ਲਈ। ਫਿਰ ਉਹਨਾਂ ਹਫ਼ਤੇ ਤੋਂ ਕਿਹਾ ਵਾ ਕਿ ਜੇ ਹਫ਼ਤੇ ਬਾਅਦ ਨਹੀਂ ਦਰਸ਼ਨ ਕਰ ਸਕਦਾ ਤਾਂ ਮਹੀਨੇ 'ਚ ਇੱਕ ਵਾਰੀ ਜ਼ਰੂਰ ਕਰ। ਮਹੀਨੇ ਤੋਂ ਬਾਅਦ 'ਚ ਉਹਨਾਂ ਨੇ ਲਾਸਟ ਵਿੱਚ ਤਿੰਨ ਮਹੀਨੇ ਕਿਹਾ ਕਿ ਤਿੰਨਾਂ ਮਹੀਨਿਆਂ ਦੇ ਵਿੱਚ ਤੈਨੂੰ ਇੱਕ ਵਾਰੀ ਦਰਸ਼ਨ ਆਪਣੇ ਗੁਰੂ ਦੇ ਜ਼ਰੂਰ ਕਰਨੇ ਚਾਹੀਦੇ। ਆਂਹਦੇ ਅਗਰ ਜੇ ਤੂੰ ਕੱਲ੍ਹ ਨੂੰ ਤੇਰੇ 'ਤੇ ਕੋਈ ਵਿਪਤਾ ਪੈ ਜਾਂਦੀ ਆ, ਜਾਂ ਤੈਨੂੰ ਕੋਈ ਬਿਮਾਰੀ ਘੇਰ ਲੈਂਦੀ ਆ, ਜਾਂ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਜਾਂਦਾ, ਜਾਂ ਹੋਰ ਕੋਈ ਤੇਰੇ 'ਤੇ ਮਾੜਾ ਕਰਮ ਆ ਜਾਂਦਾ, ਤੂੰ ਹਾਂਜੀ ਬਿਮਾਰ ਹੋ ਜਾਂਦਾ, ਜਾਂ ਕੋਈ ਘਰ ਵਿੱਚ ਕੋਈ ਇਸ ਤਰ੍ਹਾਂ ਹੋ ਜਾਂਦਾ, ਅਤੇ ਅਗਰ ਤੇਰੀ ਮੁੜ ਕੇ ਮਦਦ ਨਹੀਂ ਨਾ ਹੋਈ ਤਾਂ ਤੂੰ ਆਪਣੇ ਸਤਿਗੁਰੂ ਨੂੰ ਦੋਸ਼ ਨਹੀਂ ਦੇ ਦੇਣਾ। ਹਾਂਜੀ, ਇਹ ਨਹੀਂ ਮੁੜ ਕੇ ਸਤਿਗੁਰੂ ਨੂੰ ਦੋਸ਼ ਦੇਣਾ ਕਿ ਉਹਨੇ ਮੇਰੀ ਮਦਦ ਨਹੀਂ ਕੀਤੀ, ਕਿਉਂਕਿ ਲਾਸਟ ਉਹਨਾਂ ਤਿੰਨ ਮਹੀਨੇ ਕਿਹਾ। ਹਾਂਜੀ, ਅਤੇ ਬਾਬਾ ਜੀ ਦੱਸਦੇ ਸੀਗੇ ਕਿ ਵੱਡੇ ਮਹਾਰਾਜ ਵੱਲੋਂ, ਮਹਾਰਾਜ ਤੇਜਾ ਸਿੰਘ ਵੱਲੋਂ ਮਹਾਰਾਜ ਸ਼ੀਲਾ ਰਾਮ ਜੀ ਦੱਸਦੇ ਸੀ, ਆਂਹਦੇ ਕਿ ਮੈਂ ਉੱਪਰ ਗਿਆ ਬਾਬਾ ਜੀ ਦੇ ਪਾਸ, ਸੰਗਰਾਂਦ ਦਾ ਦਿਨ ਸੀ, ਅਤੇ ਜਦੋਂ ਮੁੜ ਕੇ ਥੱਲੇ ਆਏ, ਉਦੋਂ ਅੰਮ੍ਰਿਤ ਜਿਹੜਾ ਅੰਦਰ ਦਰਬਾਰ 'ਚ ਭਰਦੇ ਹੁੰਦੇ ਸੀ। ਥੱਲੇ ਆਏ ਅਤੇ ਡੇਢ ਦੋ ਸੌ ਬੋਤਲ ਆਂਹਦੇ ਪਈ, ਅਤੇ ਮਹਾਰਾਜ ਜੀ ਨੂੰ ਮੈਂ ਆਖਿਆ ਕਿ ਮਹਾਰਾਜ ਜੀ, ਇਹ ਤਾਂ ਬੋਤਲਾਂ ਜਿੰਨੀਆਂ ਲਿਆਂਦੀਆਂ, ਅੰਮ੍ਰਿਤ ਦਾ ਟਾਈਮ ਬੜਾ ਲੱਗੂਗਾ ਭਰਦਿਆਂ। ਅਤੇ ਮਹਾਰਾਜ ਜੀ ਆਂਹਦੇ ਵੀ ਟਾਈਮ ਤਾਂ ਜ਼ਰੂਰ ਲੱਗਣਾ ਵਾ, ਪਰ ਇਹਦੇ ਵਿੱਚ ਸੌਦਾ ਉਹੀ ਪੈਣਾ ਵਾ ਕਿ ਜਿੱਦਾਂ ਕੋਈ ਆਇਆ ਵਾ। ਜਿਹੜਾ ਰੋਜ਼ ਆਇਆ ਵਾ, ਉਹਨੇ ਵੀ ਬੋਤਲ ਅੰਦਰ ਭੇਜਤੀ, ਜਿਹੜਾ ਹਫ਼ਤੇ ਬਾਅਦ ਆਉਂਦਾ ਉਹਨੇ ਵੀ ਭੇਜਤੀ, ਜਿਹੜਾ ਮਹੀਨੇ ਬਾਅਦ ਆਇਆ ਉਹਨੇ ਵੀ ਭੇਜਤੀ, ਜਿਹੜਾ ਛੇ ਮਹੀਨੇ ਬਾਅਦ ਆਇਆ ਉਹਨੇ ਵੀ ਭੇਜਤੀ, ਜਿਹੜੇ ਸਾਲ ਵਿੱਚ ਇੱਕ ਅੱਧੀ ਵਾਰ ਆਉਂਦੇ ਉਹਨੇ ਵੀ ਅੰਦਰ ਅੰਦਰ ਬੋਤਲ ਭੇਜਤੀ। ਪਰ ਆਂਦੇ ਕਿ ਦਵਾਈ ਉਹਦੇ ਵਿੱਚ ਉੱਦਾਂ ਦੀ ਪੈਣੀ ਆ ਜਿੱਦਾਂ ਦਾ ਕੋਈ ਆਪਣੀ ਨੀਤ ਮੁਰਾਦ ਨਾਲ ਆਇਆ ਵਾ, ਜਾਂ ਟਾਈਮ ਜ਼ਿਆਦਾ 'ਚ ਆਇਆ, ਜਾਂ ਜਿਹੜਾ ਰੋਜ਼ ਆਉਂਦਾ। ਹਾਂਜੀ, ਜਿਹੜੇ ਵੀ ਹਿਸਾਬ ਨਾਲ ਖਾਸ਼ਾ ਲੈ ਕੇ ਆਏ ਅਤੇ ਦਵਾਈ ਆਂਦੇ ਉੱਦਾਂ ਦੀ ਪੈਣੀ ਇਹਦੇ ਵਿੱਚ। ਹਾਂਜੀ, ਅਤੇ ਸੰਤਾਂ ਮਹਾਂਪੁਰਖਾਂ ਦੀ ਮੌਜ ਹੁੰਦੀ ਹੈ, ਉਹਨਾਂ ਇਹ ਪਾਵਰ ਹੁੰਦੀ ਆ, ਉਹ ਜੋ ਚਾਹਣ ਉਹ ਕਰ ਸਕਦੇ ਆ। ਇੱਕ ਥਾਂ ਮਹਾਰਾਜ ਸਾਵਣ ਸਿੰਘ ਜੀ ਨੇ ਦੱਸਦੇ ਕਿਹਾ ਵਾ, ਆਂਦੇ ਵੀ ਅਗਰ ਜੇ ਗਧਾ ਕਪਾਹ ਵਿੱਚ ਵੜ ਜੂਗਾ ਨਾ, ਤੇ ਉਹ ਬਿਸਤਰਾ ਨਹੀਂ ਬਣਾ ਲੈਣ ਲੱਗਾ। ਹਾਂਜੀ, ਅਗਰ ਜੇ ਉਹ ਕਪਾਹ 'ਚ ਵੜ ਜੂ ਤਾਂ ਬਿਸਤਰਾ ਨਹੀਂ ਬਣਾ ਲੈਣ ਲੱਗਾ। ਆਂਦੇ ਸਤਿਗੁਰ ਭਾਵੇਂ ਸਿੱਖ ਦੇ ਨਾਲ ਸੌਂ ਜਾਵੇ, ਅਗਰ ਜੇ ਸਤਿਗੁਰ ਨਹੀਂ ਨਾ ਚਾਹੁੰਦਾ ਕਿ ਮੈਂ ਸਿੱਖ ਨੂੰ ਕੁਝ ਨਹੀਂ ਦੇਣਾ, ਤੇ ਉਹ ਕੁਝ ਵੀ ਨਹੀਂ ਦਿੰਦਾ। ਹਾਂਜੀ, ਅਤੇ ਅਗਰ ਜੇ ਉਹਦੇ ਦਿਲ 'ਚ ਪਿਆਰ ਆਇਆ ਵਾ ਕਿ ਮੈਂ ਆਪਣੇ ਸਿੱਖ ਨੂੰ ਕੋਈ ਦੇਵਾਂ, ਤਾਂ ਭਾਵੇਂ ਹਜ਼ਾਰਾਂ ਹੀ ਮੀਲ ਦੂਰ ਹੋਵੇ ਸਿੱਖ, ਉਹਨੇ ਉੱਥੋਂ ਹੀ ਉੱਤੇ ਦਇਆ ਕਰ ਦੇਣੀ। ਹਾਂਜੀ, ਇਹ ਸਾਡੇ ਮੰਨਣ ਦੀ ਗੱਲ ਆ। ਹਾਂਜੀ, ਜਿੱਦਾਂ ਆਪਾਂ ਮੰਨਾਂਗੇ ਉੱਦਾਂ ਹੀ ਸਾਨੂੰ ਫਾਇਦਾ ਹੋ ਜੂਗਾ। ਹਾਂਜੀ, ਗੁਰੂ ਸਾਹਿਬ ਜੀ ਯਾਨੀ ਕਿ ਦਸਵੀਂ ਪਾਤਸ਼ਾਹੀ ਨੇ ਵੇਖੋ ਉਹਦੇ 'ਤੇ ਦਇਆ ਕੀਤੀ ਭਾਈ ਵੇਲੇ 'ਤੇ, ਕਿਉਂਕਿ ਉਹਦੇ ਦਿਲ 'ਚ ਪਿਆਰ ਸੀ। ਹਾਂਜੀ, ਅਤੇ ਪਿਆਰ ਦੇ ਨਾਲ ਹੀ ਉਹ ਸਭ ਕੁਝ ਲੈ ਗਿਆ। ਅਜੇ ਉਹਨੂੰ ਕੁਝ ਦਿਨ ਵੀ ਨਹੀਂ ਆਏ ਨੂੰ ਹੋਏ, ਅਤੇ ਸੱਚੇ ਪਾਤਸ਼ਾਹ ਨੇ ਉਹਦੇ 'ਤੇ ਦਇਆ ਕਰਤੀ। ਅਤੇ ਜੇ ਐਸੀ ਗੁਰੂ ਨਾਲ ਆਪਣੇ ਨਾਲ ਪਿਆਰ ਕਰਾਂਗੇ ਤਾਂ ਸਾਡੇ 'ਤੇ ਨਾ ਦਇਆ ਕਰਨਗੇ ਸਤਿਗੁਰ, ਸਾਡੇ 'ਤੇ ਵੀ ਕਰਨਗੇ। ਸੰਤ ਮਹਾਂਪੁਰਖ ਜਿਹੜੇ ਹੁੰਦੇ ਆ ਉਹ ਪਿਆਰ ਦੇ ਭੁੱਖੇ ਆ। ਹਾਂਜੀ, ਉਹਨਾਂ ਨੂੰ ਨਾ ਕੋਈ ਦੌਲਤ ਚਾਹੀਦੀ ਆ, ਨਾ ਉਹਨਾਂ ਨੂੰ ਕੋਈ ਹੋਰ ਚੀਜ਼ ਚਾਹੀਦੀ। ਹਾਂਜੀ, ਉਹ ਪਿਆਰ ਦੇ ਭੁੱਖੇ ਆ। ਪਿਆਰ ਜਿਹੜਾ ਉਹਨਾਂ ਨਾਲ ਕਰਦਾ ਵਾ ਅਤੇ ਪਿਆਰ ਵਿੱਚ ਉਹਨਾਂ ਕੋਲ ਸਭ ਕੁਝ ਹੀ ਲੈ ਲੈਂਦਾ ਵਾ। ਹਾਂਜੀ, ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਆ। ਪ੍ਰੇਮ ਕਹਿ ਦਿਓ, ਪਿਆਰ ਕਹਿ ਦਿਓ, ਮੁਹੱਬਤ ਕਹਿ ਦਿਓ, ਇੱਕੋ ਹੀ ਗੱਲ ਹੈ। ਹਾਂਜੀ, ਜੋ ਕੁਝ ਵੀ ਕਿਸੇ ਨੇ ਲਿਆ ਵਾ ਪਿਆਰ ਨਾਲ ਲਿਆ ਵਾ, ਅਤੇ ਜੋ ਕੋਈ ਅਗਾਂਹ ਵੀ ਲਊਗਾ ਉਹ ਵੀ ਪਿਆਰ ਨਾਲ ਲਊਗਾ। ਜ਼ਬਰਦਸਤੀ ਦਾ ਇਹ ਕੰਮ ਨਹੀਂ ਹੈਗਾ, ਇਹ ਪਿਆਰ ਦੇ ਸੌਦੇ ਆ। ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ।